ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੈਨੂੰ ਜ਼ਿਆਦਾ ਉਮਰ ਦੇ ਬੰਦੇ ਚੰਗੇ ਲੱਗਦੇ ਸੀ। ਮੇਰਾ ਦਿਲ ਆਪਣੇ ਪਾਪਾ ਦੇ ਦੋਸਤ ਦੇ ਉੱਤੇ ਆ ਗਿਆ ਸੀ, ਜਿਹਦੀ ਉਮਰ 40 ਕੁ ਸਾਲ ਦੀ ਸੀ। ਉਸ ਦਾ ਨਾਮ ਅਮਿਤ ਸੀ। ਉਹਦਾ ਸੋਹਣਾ ਸਰੀਰ ਦੇਖ ਕੇ ਮੇਰੇ ਮਨ ਵਿੱਚ ਗੁਦਗੁਦੀ ਹੋਣ ਲੱਗ ਗਈ। ਮੈਂ ਚਾਹੁੰਦੀ ਸੀ ਕਿ ਉਹਦੀਆਂ ਮਜ਼ਬੂਤ ਬਾਹਾਂ ਵਿੱਚ ਜਾਵਾਂ ਤੇ ਮੇਰੀ ਉਮਰ ਹਜੇ ਮਸਾਂ 18 ਕੁ ਸਾਲ ਦੀ ਸੀ। ਮੈਂ ਆਪਣੇ ਪਾਪਾ ਦੀ ਬੜੀ ਲਾਡਲੀ ਸੀ। ਮੇਰੇ ਪਾਪਾ ਦੀ ਮੇਰੇ ਵਿੱਚ ਜਾਨ ਵੱਸਦੀ ਸੀ। ਸ਼ਾਇਦ ਇਸ ਲਈ ਬਚਪਨ ਵਿੱਚ ਕੁਝ ਜ਼ਿਆਦਾ ਹੀ ਸੀ। ਮੇਰੀ ਉਮਰ 18 ਸਾਲ ਦੀ ਸੀ, ਪਰ ਹਰਕਤਾਂ ਵੀ ਛੋਟਿਆਂ ਬੱਚਿਆਂ ਵਰਗੀਆਂ ਸੀ। ਪਰ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਮੋੜ ਆਇਆ ਕਿ ਸਭ ਕੁਝ ਬਦਲ ਗਿਆ। ਇੱਦਾਂ ਲੱਗਦਾ ਸੀ ਕਿ 18 ਸਾਲ ਤੋਂ ਮੈਂ ਇੱਕਦਮ 25 ਸਾਲ ਦੀ ਹੋ ਗਈ, ਕਿਉਂਕਿ ਮੈਨੂੰ ਵੀ ਕੋਈ ਚੰਗਾ ਲੱਗਣ ਲੱਗਿਆ ਸੀ। ਉਹਦੇ ਨਾਲ ਪਿਆਰ ਵਿੱਚ ਸ਼ਾਇਦ ਸਮੇਂ ਤੋਂ ਪਹਿਲਾਂ ਹੀ ਮੈਂ ਆਪਣੇ ਆਪ ਨੂੰ ਵੱਡੀ ਮਹਿਸੂਸ ਕਰਨ ਲੱਗ ਪਈ ਸੀ, ਜਿਹਦੀ ਉਮਰ 40 ਸਾਲ ਦੀ ਸੀ। ਸ਼ਾਇਦ ਉਹ ਕੱਚੀ ਉਮਰ ਦੀਆਂ ਭਾਵਨਾ ਸੀ ਤੇ ਮੈਂ ਆਪਣੇ ਆਪ ਨੂੰ ਰੋਕ ਨਾ ਸਕੀ, ਜਾਂ ਫਿਰ ਇਹ ਕਹੋ ਕਿ ਉਹ ਮੇਰਾ ਪਹਿਲਾ ਪਿਆਰ ਸੀ। ਉਹ ਭਾਵੇਂ ਹੀ ਉਮਰ ਵਿੱਚ ਮੇਰੇ ਤੋਂ ਵੱਡਾ ਸੀ, ਪਰ ਮੈਂ ਆਪਣੀ ਇਸ ਨਾਦਾਨ ਦਿਲ ਦਾ ਕੀ ਕਰਦੀ। ਮੈਂ ਬਸ ਉਹਦੇ ਤੇ ਹੀ ਜਿੱਦ ਲਾ ਕੇ ਬੈਠੀ ਸੀ। ਉਹਨੂੰ ਦੇਖ ਕੇ ਦਿਲ ਦੀਆਂ ਧੜਕਣਾਂ ਵੱਧ ਜਾਂਦੀਆਂ ਸੀ, ਜਿਹਦੇ ਨਾਲ ਮੈਂ ਆਪਣੀ ਜ਼ਿੰਦਗੀ ਗੁਜ਼ਾਰਨੀ ਸੀ, ਕਿਉਂਕਿ ਉਸ ਰਾਤ ਮੇਰੇ ਜਜ਼ਬਾਤ ਬੇਕਾਬੂ ਹੋ ਗਏ ਸੀ। ਮੈਂ ਅਮਿਤ ਅੰਕਲ ਤੋਂ ਹੋਰ ਜ਼ਿਆਦਾ ਦੂਰ ਨਹੀਂ ਰਹਿ ਸਕਦੀ ਸੀ, ਇਸ ਲਈ ਮੈਂ ਉਹਨੂੰ ਬੇਹੋਸ਼ ਕਰਕੇ ਉਹਦਾ। ਮੇਰਾ ਨਾਮ ਜੋਤੀ ਹੈ। ਮੇਰੀ ਉਮਰ ਬਹੁਤ ਘੱਟ ਸੀ। ਮੇਰੇ ਪਾਪਾ ਬਿਜ਼ਨਸ ਸੰਭਾਲਦੇ ਸੀ ਤੇ ਅਮਿਤ ਅੰਕਲ ਉਹਨਾਂ ਦੇ ਨਾਲ ਰਹਿੰਦੇ ਸੀ। ਬਹੁਤ ਚੰਗੇ ਦੋਸਤ ਸੀ, ਬਿਜ਼ਨਸ ਪਾਰਟਨਰ ਵੀ ਸੀ। ਅਕਸਰ ਹੀ ਘਰ ਆਉਂਦੇ ਜਾਂਦੇ ਸੀ। ਉਸ ਦਿਨ ਦੀ ਗੱਲ ਹੈ ਜਦੋਂ ਮੇਰੇ ਪਾਪਾ ਨੇ ਮੈਨੂੰ ਉਹਦੇ ਨਾਲ ਮਿਲਾਇਆ ਤੇ ਕਿਹਾ ਕਿ ਮੇਰੀ ਛੋਟੀ ਜਿਹੀ ਚਿੜੀ ਜੋਤੀ ਹੈ। ਮੈਂ ਤਾਂ ਆਪਣੇ ਪਾਪਾ ਦੇ ਉਸ ਦੋਸਤ ਦੀ ਪਰਸਨੈਲਿਟੀ ਦੇਖ ਕੇ ਹੈਰਾਨ ਰਹਿ ਗਈ ਸੀ। ਉਹ ਮੇਰੇ ਪਾਪਾ ਦੀ ਉਮਰ ਦਾ ਲੱਗਦਾ ਸੀ। ਮੇਰੇ ਪਾਪਾ ਦੀ ਉਮਰ 40 ਸਾਲ ਦੀ ਸੀ। ਇਸੇ ਹਿਸਾਬ ਨਾਲ ਉਹਦੀ ਉਮਰ ਵੀ ਇੰਨੀ ਕੁ ਸੀ, ਪਰ ਉਹ ਆਪਣੀ ਉਮਰ ਤੋਂ ਛੋਟਾ ਲੱਗਦਾ ਸੀ। ਇੰਨਾ ਸੋਹਣਾ ਸਰੀਰ ਦੇਖਦੀ ਹੀ ਰਹਿ ਗਈ। ਪਾਪਾ ਨੇ ਕਿਹਾ ਕਿ ਅੰਕਲ ਨੂੰ ਬੁਲਾਓ। ਮੈਂ ਉਹਨਾਂ ਨੂੰ ਬੁਲਾਇਆ ਤੇ ਅੰਕਲ ਨਾ ਕਹਿ ਸਕੀ, ਬਲਕਿ ਮੈਂ ਤਾਂ ਕੁਝ ਬੋਲ ਨਾ ਸਕੀ। ਚੁੱਪਚਾਪ ਬਸ ਉਹਨੂੰ ਦੇਖੀ ਜਾਂਦੀ ਸੀ। ਮੈਨੂੰ ਇੱਦਾਂ ਦੇਖਣ ਤੇ ਉਹਨਾਂ ਨੇ ਮੈਨੂੰ ਟੋਕਿਆ ਤੇ ਕਹਿਣ ਲੱਗੇ ਕਿ ਜੋਤੀ, ਕੀ ਗੱਲ ਹੈ ਤੈਨੂੰ, ਤੂੰ ਮੈਨੂੰ ਕੁਝ ਕਹਿਣਾ ਹੈ? ਮੈਂ ਉਹਦੇ ਨਾਲ ਕੀ ਗੱਲ ਕਰਦੀ, ਪਰ ਉਹਨਾਂ ਨੇ ਤਾਂ ਮੈਨੂੰ ਪੁੱਤ ਕਹਿਣਾ ਚੁੱਭ ਗਿਆ ਸੀ। ਪਤਾ ਨਹੀਂ ਕਿਉਂ ਮੈਨੂੰ ਉਹਦੇ ਮੂੰਹੋਂ ਪੁੱਤ ਸੁਣਨਾ ਚੰਗਾ ਨਹੀਂ ਲੱਗਦਾ ਸੀ। ਉਸ ਵੇਲੇ ਤਾਂ ਕਮਰੇ ਵਿੱਚ ਚਲੀ ਗਈ, ਪਰ ਬਾਅਦ ਵਿੱਚ ਬਸ ਉਸੇ ਦਿਨ ਤੋਂ ਮੈਨੂੰ ਅਮਿਤ ਅੰਕਲ ਚੰਗਾ ਲੱਗਣ ਲੱਗ ਪਿਆ ਸੀ। ਉਹ 6 ਫੁੱਟ ਦਾ ਜਵਾਨ ਬੰਦਾ ਸੀ। ਇੱਦਾਂ ਦੀ ਖੂਬਸੂਰਤੀ ਤੇ ਪਰਸਨੈਲਿਟੀ ਤਾਂ ਜਵਾਨ ਮੁੰਡਿਆਂ ਨੂੰ ਵੀ ਸ਼ਰਮਾ ਜਾਂਦੀ ਹੈ। ਬਸ ਉਸ ਤੋਂ ਬਾਅਦ ਹਮੇਸ਼ਾ ਉਹਦੇ ਬਾਰੇ ਹੀ ਸੋਚਦੀ ਰਹੀ। ਦਿਨ ਰਾਤ, ਸਵੇਰੇ ਸ਼ਾਮ, ਕਦੀ-ਕਦੀ ਤਾਂ ਉਹਨੂੰ ਦੂਰੋਂ ਦੇਖਦੀ। ਕਦੀ ਉਹ ਘਰ ਆਉਂਦਾ ਤੇ ਕਦੀ ਜਿੱਦ ਕਰਕੇ ਆਪਣੇ ਪਾਪਾ ਦੇ ਨਾਲ ਆਫਿਸ ਚਲੀ ਜਾਂਦੀ, ਉੱਥੇ ਹੀ ਉਹਨੂੰ ਮਿਲ ਕੇ ਆਉਂਦੀ। ਆਪਣੀ ਇਸ ਹਾਲਤ ਤੇ ਮੈਨੂੰ ਹੈਰਾਨੀ ਹੁੰਦੀ ਸੀ, ਪਰ ਹੁਣ ਮੈਂ ਕੁਝ ਜ਼ਿਆਦਾ ਹੀ ਧਿਆਨ ਦੇਣ ਲੱਗ ਪਈ ਸੀ। ਉਹ ਜਦੋਂ ਵੀ ਸਾਡੇ ਘਰ ਆਉਂਦੇ ਤੇ ਲਾਪਰਵਾਹ ਨਾਲ ਆਉਂਦੇ ਤੇ ਪਾਪਾ ਨਾਲ ਗੱਲਾਂ ਵਿੱਚ ਬਿਜ਼ੀ ਰਹਿੰਦੇ। ਮੇਰੀ ਵੱਲ ਤਾਂ ਦੇਖਦੇ ਤੱਕ ਨਹੀਂ ਸੀ। ਮੈਂ ਬਹਾਨੇ ਨਾਲ ਉਹਦੇ ਕੋਲ ਜਾਣ ਦੀ ਜਿੱਦ ਕਰਦੀ ਸੀ, ਪਰ ਉਹ ਮੈਨੂੰ ਪਿਆਰ ਨਾਲ ਪੁੱਛਦੇ ਸੀ, ਪੜ੍ਹਾਈ ਕਿੱਦਾਂ ਚੱਲਦੀ? ਮੇਰੇ ਨਾਲ ਉਹਦਾ ਜੋ ਗੱਲ ਕਰਨ ਦਾ ਅੰਦਾਜ਼ ਹੁੰਦਾ ਸੀ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਮੈਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਟਰੀਟ ਕਰਦਾ ਸੀ ਤੇ ਉਸ ਦਿਨ ਤਾਂ ਮੈਂ ਬਹੁਤ ਬੇਚੈਨ ਸੀ। 8 ਦਿਨ ਹੋ ਗਏ ਸੀ ਮੇਰੀ ਉਹਦੇ ਨਾਲ ਮੁਲਾਕਾਤ ਨਹੀਂ ਹੋਈ ਸੀ। ਮਜਬੂਰ ਹੋ ਕੇ ਮੈਂ ਆਫਿਸ ਚਲੀ ਗਈ। ਉਹਨੇ ਮੈਨੂੰ ਕਿਹਾ, ਤੂੰ ਜਾ ਕੇ ਮੇਰੇ ਕੈਬਨ ਵਿੱਚ ਬੈਠ ਜਾ, ਨਹੀਂ ਤਾਂ ਬੋਰ ਹੋ ਜਾਵੇਂਗੀ। ਮੈਂ ਜਾ ਕੇ ਉਹਦੇ ਆਫਿਸ ਵਿੱਚ ਬੈਠ ਗਈ। ਥੋੜ੍ਹੀ ਦੇਰ ਬਾਅਦ ਹੀ ਉੱਥੇ ਆਏ ਤੇ ਬਸ ਉਹਨੂੰ ਦੇਖ ਕੇ ਹੀ ਮੇਰੀਆਂ ਅੱਖਾਂ ਨੂੰ ਠੰਡ ਜਿਹੀ ਮਿਲੀ ਸੀ। ਮੈਂ ਉਹਨੂੰ ਦੇਖਦੀ ਹੀ ਰਹਿ ਗਈ। ਮੈਨੂੰ ਇਸ ਤਰ੍ਹਾਂ ਆਪਣੇ ਵੱਲ ਦੇਖਦੇ ਹੋਏ ਕਹਿਣ ਲੱਗੇ, ਕੀ ਗੱਲ ਹੈ ਜੋਤੀ, ਮੇਰੇ ਨਾਲ ਕੋਈ ਕੰਮ ਸੀ? ਮੈਨੂੰ ਮਿਲਣ ਕਿਉਂ ਆਈ? ਪਰ ਮੈਂ ਉਸਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਸਿੱਧਾ ਹੀ ਕਹਿ ਦਿੱਤਾ ਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ। ਮੈਂ ਤਾਂ ਆਪਣੇ ਵੱਲੋਂ ਆਪਣੇ ਪਿਆਰ ਦਾ ਹੀ ਇਜ਼ਹਾਰ ਕਰ ਦਿੱਤਾ ਸੀ, ਪਰ ਸ਼ਾਇਦ ਉਹ ਮੇਰੀ ਗੱਲ ਸਮਝੇ ਨਹੀਂ ਸੀ ਤੇ ਕਿਹਾ ਕਿ ਤੂੰ ਵੀ ਮੈਨੂੰ ਚੰਗੀ ਲੱਗਦੀ ਹੈ, ਤੂੰ ਬਹੁਤ ਪਿਆਰੀ ਹੈ। ਕਹਿੰਦੇ ਆ ਕਿ ਇਨਸਾਨ ਦੇ ਸ਼ਬਦਾਂ ਨਾਲੋਂ ਉਹਦਾ ਜ਼ਿਆਦਾ ਬੋਲਣ ਦਾ ਅੰਦਾਜ਼ ਹੁੰਦਾ ਹੈ। ਇਹੀ ਵਜ੍ਹਾ ਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਨਾ ਉਹ ਮੇਰੇ ਇਜ਼ਹਾਰ ਨੂੰ ਸਮਝੇ ਸੀ ਤੇ ਨਾ ਹੀ ਉਹਨੇ ਮੈਨੂੰ ਪਿਆਰ ਨਾਲ ਕਿਹਾ ਸੀ। ਸ਼ਾਇਦ ਮੈਨੂੰ ਕਿਸੇ ਛੋਟੀ ਬੱਚੀ ਦੀ ਤਰ੍ਹਾਂ ਸਮਝਦੇ ਸੀ, ਪਰ ਇਸ ਛੋਟੀ ਕੁੜੀ ਉਹਦੇ ਪਿਆਰ ਵਿੱਚ ਦੀਵਾਨੀ ਹੋ ਗਈ ਸੀ। ਹੁਣ ਕੁਝ ਵੀ ਕਰਨ ਨੂੰ ਤਿਆਰ ਸੀ। ਇੱਕ ਦਿਨ ਮੈਂ ਇਹ ਗੱਲ ਆਪਣੇ ਪਾਪਾ ਨੂੰ ਕਹਿ ਦਿੱਤੀ। ਮੇਰੇ ਪਾਪਾ ਦੇ ਇਲਾਵਾ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਮੇਰੀ ਮਾਂ ਦੀ ਮੌਤ ਹੋ ਗਈ ਸੀ ਤੇ ਮੈਂ ਆਪਣੇ ਪਾਪਾ ਦੀ ਇਕਲੌਤੀ ਧੀ ਸੀ। ਉਹਨੇ ਅੱਜ ਤੱਕ ਮੈਨੂੰ ਕੋਈ ਵੀ ਗੱਲ ਤੋਂ ਟੋਕਿਆ ਨਹੀਂ ਸੀ। ਮੈਂ ਜੋ ਵੀ ਕਹਿੰਦੀ ਸੀ, ਉਹੀ ਕਰਦੇ ਸੀ। ਮੈਂ ਜੇ ਚੰਨ ਵੀ ਮੰਗ ਲੈਂਦੀ ਤਾਂ ਸ਼ਾਇਦ ਉਹ ਵੀ ਮੈਨੂੰ ਲਿਆ ਕੇ ਦੇ ਦਿੰਦੇ। ਪਰ ਜਦੋਂ ਮੈਂ ਪਾਪਾ ਨੂੰ ਕਿਹਾ ਕਿ ਪਾਪਾ, ਮੈਂ ਤੁਹਾਡੇ ਦੋਸਤ ਅਮਿਤ ਨੂੰ ਪਸੰਦ ਕਰਦੀ ਹਾਂ ਤੇ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤਾਂ ਮੇਰੀ ਇਸ ਗੱਲ ਤੇ ਮੇਰੇ ਪਾਪਾ ਹੈਰਾਨ ਹੋ ਕੇ ਮੈਨੂੰ ਦੇਖਣ ਲੱਗ ਪਏ ਸੀ।
ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਸੀ ਕਿ ਮੈਂ ਕੀ ਕਹਿ ਦਿੱਤਾ। ਮੇਰੀ ਇਸ ਗੱਲ ਤੇ ਉਹਨੂੰ ਗੁੱਸਾ ਆਇਆ ਤੇ ਉਹਨੇ ਕਿਹਾ ਕਿ ਤੂੰ ਮਜ਼ਾਕ ਕਰਦੀ ਐ। ਮੈਂ ਕਿਹਾ, ਨਹੀਂ, ਮੈਂ ਮਜ਼ਾਕ ਨਹੀਂ ਕਰਦੀ। ਮੈਂ ਅਮਿਤ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਉਹਦੇ ਨਾਲ ਰਹਿਣਾ ਚਾਹੁੰਦੀ। ਜੇ ਤੁਸੀਂ ਮੇਰਾ ਵਿਆਹ ਉਹਦੇ ਨਾਲ ਨਾ ਕਰਵਾਇਆ ਤਾਂ ਮੈਂ ਆਪਣੀ ਜਾਨ ਦੇ ਦੂੰਗੀ। ਇਹ ਗੱਲ ਸੁਣ ਕੇ ਪਾਪਾ ਹੈਰਾਨ ਹੋ ਗਏ, ਕਿਉਂਕਿ ਉਹਦੀ ਜ਼ਿੰਦਗੀ ਵਿੱਚ ਮੇਰੇ ਇਲਾਵਾ ਕੋਈ ਵੀ ਨਹੀਂ ਸੀ। ਉਹ ਇਹ ਸਭ ਕੁਝ ਮੇਰੇ ਲਈ ਹੀ ਕਰਦੇ ਸੀ। ਜਦੋਂ ਤੁਹਾਡੀ ਔਲਾਦ ਤੁਹਾਡੇ ਸਾਹਮਣੇ ਇਹ ਗੱਲ ਕਰੂਗੀ, ਉਹ ਆਪਣੀ ਜਾਨ ਲੈਣਾ ਚਾਹੁੰਦੀ ਹੈ, ਤਾਂ ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ? ਪਾਪਾ ਨੇ ਮੈਨੂੰ ਸਮਝਾਇਆ ਤੇ ਉਹਨਾਂ ਨੂੰ ਲੱਗਿਆ ਕਿ ਇੱਦਾਂ ਹੀ ਬਸ ਮੇਰੇ ਦਿਮਾਗ ਤੇ ਇਹ ਗੱਲ ਆਈ ਹੈ। ਮੈਂ ਇੱਦਾਂ ਦਾ ਕੁਝ ਨਹੀਂ ਕਹੂੰਗੀ। ਪਰ ਜਦੋਂ ਮੈਂ 2-3 ਦਿਨ ਤੱਕ ਰੋਟੀ ਨਹੀਂ ਖਾਧੀ ਤਾਂ ਬੇਹੋਸ਼ ਹੋ ਗਈ। ਪਾਪਾ ਮੈਨੂੰ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਕਿਹਾ ਕਿ ਇਹ ਮਰ ਵੀ ਸਕਦੀ ਹੈ, ਇਹਨੇ ਇੱਦਾਂ ਖਾਣਾ ਪੀਣਾ ਬੰਦ ਕੀਤਾ ਤਾਂ। ਮੇਰੇ ਪਾਪਾ ਜ਼ਿਆਦਾ ਪਰੇਸ਼ਾਨ ਹੋ ਗਏ ਸੀ, ਸਮਝ ਗਏ ਸੀ ਕਿ ਮਾਮਲਾ ਸੀਰੀਅਸ ਹੈ। ਉਹਨੇ ਮੈਨੂੰ ਪਿਆਰ ਨਾਲ ਵੀ ਸਮਝਾਇਆ ਤੇ ਗੁੱਸੇ ਨਾਲ ਵੀ। ਇਹ ਗੱਲ ਬਿਲਕੁਲ ਠੀਕ ਨਹੀਂ, ਤੈਨੂੰ ਕੀ ਹੋ ਗਿਆ? ਤੂੰ ਕਿਉਂ ਇੱਦਾਂ ਇਸ ਹੱਦ ਤੱਕ ਪਾਗਲ ਹੋ ਗਈ ਹੈ? ਹਜੇ ਤੇਰੀ ਉਮਰ ਇਹਨਾਂ ਸਾਰੀਆਂ ਗੱਲਾਂ ਦੀ ਨਹੀਂ, ਤੇ ਆਪਣੀ ਉਮਰ ਤਾਂ ਦੇਖ, ਹਜੇ ਤੂੰ ਮਸਾਂ 18 ਸਾਲ ਦੀ ਹੋਈ ਹੈ, ਹੁਣੇ ਹੀ ਇਸ਼ਕ ਦੇ ਚੱਕਰਾਂ ਵਿੱਚ ਪੈ ਗਈ। ਚੱਲ ਮੰਨ ਵੀ ਲੈਂਦੇ ਹਾਂ, ਜੇ ਤੂੰ ਆਪਣੀ ਉਮਰ ਦੇ ਮੁੰਡੇ ਨਾਲ ਗੱਲ ਕਰਦੀ ਤਾਂ ਠੀਕ ਸੀ, ਪਰ ਤੂੰ ਅਮਿਤ ਦੇ ਲਈ ਕਹਿੰਦੀ ਆ ਜਿਹਦੀ ਉਮਰ 40 ਸਾਲ ਦੀ ਹੈ, ਤੇਰੇ ਤੋਂ ਦੁੱਗਣੀ ਉਮਰ ਦਾ। ਤੂੰ ਉਹਦੇ ਨਾਲ ਖੁਸ਼ ਨਹੀਂ ਰਹਿ ਸਕਦੀ। ਮੈਨੂੰ ਲੱਗਦਾ ਤੂੰ ਪਾਗਲ ਹੋ ਗਈ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, ਪਾਪਾ, ਮੈਂ ਅਮਿਤ ਦੇ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਜੇ ਮੇਰਾ ਵਿਆਹ ਉਹਦੇ ਨਾਲ ਨਾ ਹੋਇਆ ਤਾਂ ਮੈਂ ਦੱਸ ਦਿਉਂਗੀ ਕਿ ਮੈਂ ਕਿੰਨੀ ਪਾਗਲ ਹਾਂ। ਮੇਰੇ ਪਾਪਾ ਨੇ ਦੁਨੀਆ ਦੇਖੀ ਸੀ। ਉਹ ਸਮਝ ਗਏ ਸੀ ਕਿ ਪਾਣੀ ਸਿਰ ਉੱਪਰੋਂ ਲੰਘ ਗਿਆ। ਉਹਨੇ ਆਪਣੇ ਦੋਸਤ ਨਾਲ ਗੱਲ ਕੀਤੀ ਤਾਂ ਉਹ ਵੀ ਹੈਰਾਨ ਰਹਿ ਗਏ। ਉਹਨਾਂ ਨੇ ਮਨ੍ਹਾ ਕਰ ਦਿੱਤਾ। ਫਿਰ ਮੇਰੇ ਪਾਪਾ ਨੇ ਉਹਨਾਂ ਨੂੰ ਕਿਹਾ ਕਿ ਉਹ ਤੇਰੇ ਬਿਨਾਂ ਨਹੀਂ ਰਹਿ ਸਕਦੀ। ਅਮਿਤ ਨੇ ਕਿਹਾ ਕਿ ਸਾਗਰ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ? ਉਹ ਛੋਟੀ ਬੱਚੀ ਹੈ। ਜੇ ਮੇਰੀ ਧੀ ਹੁੰਦੀ ਤਾਂ ਉਹਦੀ ਹੀ ਉਨੀ ਉਮਰ ਦੀ ਹੋਣੀ ਸੀ। ਮੈਂ ਕਿੱਦਾਂ ਉਹਨੂੰ ਆਪਣੀ ਘਰਵਾਲੀ ਦੀ ਥਾਂ ਦੇ ਸਕਦਾ? ਮੈਨੂੰ ਤਾਂ ਲੱਗਦਾ ਹੈ ਤੂੰ ਵੀ ਆਪਣੀ ਕੁੜੀ ਦੇ ਨਾਲ-ਨਾਲ ਪਾਗਲ ਹੋ ਗਿਆ, ਕਿਉਂਕਿ ਆਪਣੀ ਕੁੜੀ ਦੇ ਅੱਗੇ ਇੰਨਾ ਬੇਵੱਸ ਹੋ ਗਿਆ। ਮੇਰੇ ਪਾਪਾ ਨੇ ਕਿਹਾ ਕਿ ਬੇਵੱਸ ਹੋ ਗਿਆ ਤਾਂ ਹੀ ਤਾਂ ਗੱਲ ਕਰਦਾ, ਮਦਦ ਕਰ ਮੇਰੀ। ਹਜੇ ਤਾਂ ਤੂੰ ਉਹਦੇ ਨਾਲ ਵਿਆਹ ਕਰਵਾ ਲੈ, ਤੂੰ ਸਮਝਦਾਰ ਆ, ਉਹਦੇ ਅੰਦਰ ਹਜੇ ਬਚਪਨ ਆ ਤੇ ਉਹਦੀ ਜਾਨ ਬਚਾਉਣ ਦੇ ਲਈ ਉਹਦੇ ਨਾਲ ਵਿਆਹ ਕਰਵਾ ਲੈ। ਹੋ ਸਕਦਾ ਕੁਝ ਵਕਤ ਦੇ ਬਾਅਦ ਉਹਦਾ ਦਿਮਾਗ ਸਹੀ ਹੋ ਜਾਵੇ ਤੇ ਫੇਰ ਸਭ ਕੁਝ ਠੀਕ ਹੋ ਜਾਊਗਾ। ਤੂੰ ਉਹਨੂੰ ਛੱਡ ਦੇ, ਫੇਰ ਮੈਂ ਉਹਦਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰੂੰਗਾ।
ਪਰ ਹਜੇ ਉਸ ਤੋਂ ਪਹਿਲਾਂ ਉਹਨੇ ਕੁਝ ਕਰ ਲਿਆ ਤਾਂ ਫਿਰ ਮੈਂ ਕੀ ਕਰੂੰਗਾ? ਇਨਸਾਨ ਹੱਥ ਮਲਦਾ ਰਹਿ ਜਾਂਦਾ ਹੈ ਤੇ ਸਭ ਕੁਝ ਕਿਹਦਾ ਹੈ, ਕਿਹਦੇ ਲਈ ਮੈਂ ਕਮਾ ਰਿਹਾ? ਉਹ ਇਸ ਦੁਨੀਆ ਤੋਂ ਚਲੀ ਗਈ ਤਾਂ ਮੈਂ ਕਾਸੇ ਜੋਗਾ ਵੀ ਨਹੀਂ ਰਹੂੰਗਾ। ਮੇਰੇ ਪਾਪਾ ਦੇ ਲਈ ਆਪਣੇ ਦੋਸਤ ਨੂੰ ਮਨਾਉਣਾ ਆਸਾਨ ਨਹੀਂ ਸੀ, ਪਰ ਹੁਣ ਗੱਲ ਮੇਰੇ ਪਾਪਾ ਤੱਕ ਪਹੁੰਚ ਗਈ ਸੀ, ਇਸ ਲਈ ਉਹ ਇਹ ਕੰਮ ਕਰ ਸਕਦੇ ਸੀ। ਸਿਰਫ ਉਹੀ ਕਰਵਾ ਸਕਦੇ ਸੀ। ਮੇਰੇ ਪਾਪਾ ਨੇ ਕਿਸੇ ਵੀ ਤਰ੍ਹਾਂ ਅਮਿਤ ਨੂੰ ਮਨਾ ਲਿਆ। ਸ਼ਾਇਦ ਅਮਿਤ ਨੇ ਵੀ ਸੋਚਿਆ ਕਿ ਜੇ ਮੇਰੇ ਮਨ੍ਹਾ ਕਰਨ ਨਾਲ ਇਹਨੇ ਆਪਣੀ ਜਾਨ ਲੈ ਲਈ ਤਾਂ ਸ਼ਾਇਦ ਜ਼ਿੰਦਗੀ ਵਿੱਚ ਉਹ ਆਪਣੀ ਗਲਤੀ ਨੂੰ ਪਛਤਾਉਂਦਾ ਰਹੂਗਾ। ਉਹਦੀ ਵਜ੍ਹਾ ਨਾਲ ਕਿਸੇ ਦੀ ਜਾਨ ਚਲੀ ਗਈ। ਉਹਨੇ ਇਹ ਗੱਲ ਮੰਨ ਲਈ ਸੀ ਤੇ ਮੇਰਾ ਵਿਆਹ ਅਮਿਤ ਨਾਲ ਹੋ ਗਿਆ। ਅੱਜ ਵਿਆਹ ਦੀ ਪਹਿਲੀ ਰਾਤ ਸੀ ਤੇ ਮੈਂ ਵਹੁਟੀ ਬਣ ਕੇ ਉਹਦੇ ਕਮਰੇ ਵਿੱਚ ਬੈਠੀ ਸੀ। ਅਮਿਤ ਮੇਰੇ ਪਾਪਾ ਜਿੰਨਾ ਹੀ ਅਮੀਰ ਸੀ, ਕਿਉਂਕਿ ਉਹ ਮੇਰੇ ਪਾਪਾ ਦਾ ਬਿਜ਼ਨਸ ਪਾਰਟਨਰ ਸੀ ਤੇ ਉਹਦੇ ਘਰ ਵਿੱਚ ਕੋਈ ਵੀ ਨਹੀਂ ਸੀ। ਉਹਨੇ ਪਹਿਲਾਂ ਵਿਆਹ ਕਰਵਾਇਆ ਸੀ, ਪਰ ਉਸ ਕੁੜੀ ਦੇ ਨਾਲ ਇੱਕ ਸਾਲ ਹੀ ਰਿਹਾ ਤੇ ਫਿਰ ਉਹਦਾ ਤਲਾਕ ਹੋ ਗਿਆ। ਉਹਦੀ ਕੋਈ ਵੀ ਔਲਾਦ ਨਹੀਂ ਸੀ। ਜਦੋਂ ਮੇਰੇ ਪਾਪਾ ਮੈਨੂੰ ਵਿਦਾ ਕਰਦੇ ਸੀ ਤਾਂ ਇਹੀ ਕਹਿੰਦੇ ਸੀ, ਤੂੰ ਚੰਗਾ ਫੈਸਲਾ ਨਹੀਂ ਕੀਤਾ, ਪਰ ਯਾਦ ਰੱਖੀਂ ਤੇਰੇ ਲਈ ਮੈਂ ਹਮੇਸ਼ਾ ਤੇਰੇ ਨਾਲ ਹੀ ਹਾਂ। ਜਦੋਂ ਵੀ ਤੇਰਾ ਫੈਸਲਾ ਬਦਲ ਜਾਵੇ, ਤੈਨੂੰ ਇੱਦਾਂ ਲੱਗੇ ਕਿ ਤੂੰ ਇਸ ਰਿਸ਼ਤੇ ਵਿੱਚੋਂ ਨਿਕਲਣਾ ਚਾਹੁੰਦੀ ਆ, ਤੂੰ ਵਾਪਸ ਆ ਜਾਈਂ, ਆਪਣੇ ਪਾਪਾ ਕੋਲ ਆ ਜਾਈਂ। ਮੈਨੂੰ ਪਤਾ ਸੀ ਕਿ ਮੇਰੇ ਪਾਪਾ ਉਹਨਾਂ ਦੇ ਦਿਮਾਗ ਵਿੱਚ ਕਿੱਦਾਂ ਦੀਆਂ ਗੱਲਾਂ ਸੀ, ਪਰ ਮੈਂ ਉਹਨਾਂ ਨੂੰ ਕੀ ਦੱਸਦੀ। ਹੁਣ ਤਾਂ ਮੈਂ ਅਮਿਤ ਦੇ ਨਾਲ 7 ਜਨਮ ਗੁਜ਼ਾਰਨੇ। ਮੇਰੇ ਲਈ ਸਿਰਫ ਮੇਰਾ ਘਰ ਵਾਲਾ ਨਹੀਂ, ਬਲਕਿ ਮੇਰਾ ਪਤੀ ਪਰਮੇਸ਼ਵਰ ਬਣ ਗਿਆ ਸੀ, ਮੇਰੀ ਜਾਨ ਬਣ ਗਿਆ ਸੀ। ਮੈਂ ਵੀ ਤਾਂ ਇੱਕ ਇੰਡੀਅਨ ਔਰਤ ਸੀ ਤੇ ਅਸੀਂ ਇੰਡੀਅਨ ਔਰਤਾਂ ਆਪਣੇ ਘਰ ਵਾਲੇ ਦੇ ਘਰ ਤੋਂ ਚਾਰ ਮੋਢਿਆਂ ਤੋਂ ਹੀ ਨਿਕਲਦੇ ਹਾਂ। ਮੈਂ ਬਹੁਤ ਖੁਸ਼ ਸੀ। ਮੇਰੀ ਉਮਰ ਵੀ ਇੰਨੀ ਜ਼ਿਆਦਾ ਨਹੀਂ ਸੀ, ਪਰ ਮੈਂ ਸੋਚ ਲਿਆ ਸੀ ਕਿ ਮੈਂ ਅਮਿਤ ਨੂੰ ਹਰ ਤਰ੍ਹਾਂ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗੀ, ਇੱਕ ਬਹੁਤ ਹੀ ਚੰਗੇ ਘਰ ਵਾਲੀ ਬਣ ਕੇ ਦਿਖਾਊਂਗੀ। ਉਹ ਵੀ ਬਾਅਦ ਵਿੱਚ ਇਹ ਗੱਲ ਮੰਨ ਜਾਊਗਾ ਕਿ ਮੇਰੇ ਨਾਲ ਵਿਆਹ ਕਰਾਉਣਾ ਉਹਦੀ ਜ਼ਿੰਦਗੀ ਦਾ ਸਭ ਤੋਂ ਵਧੀਆ ਫੈਸਲਾ ਸੀ। ਹਜੇ ਦਿਲ ਵਿੱਚ ਮੇਰੇ ਹਜ਼ਾਰਾਂ ਸੁਪਨੇ ਸਜਾਏ ਹੋਏ ਸੀ ਤੇ ਅਮਿਤ ਦਾ ਇੰਤਜ਼ਾਰ ਕਰਦੀ ਸੀ। ਅਮਿਤ ਬਾਰੇ ਸੋਚ ਕੇ ਹੀ ਮੈਨੂੰ ਗੁਦਗੁਦੀ ਹੋਣ ਲੱਗ ਪਈ ਸੀ। ਪਰ ਵਿਆਹ ਦੀ ਪਹਿਲੀ ਰਾਤ ਹੀ ਕੁਝ ਇੱਦਾਂ ਦਾ ਹੋਇਆ ਕਿ ਮੈਂ ਹੈਰਾਨ ਰਹਿ ਗਈ। ਜਦੋਂ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਫਟਾਫਟ ਸਹੀ ਹੋ ਕੇ ਬੈਠ ਗਈ। ਉਹਦੇ ਕੁਝ ਬੋਲਣ ਦਾ ਇੰਤਜ਼ਾਰ ਕਰਨ ਲੱਗੀ। ਮੈਨੂੰ ਇੰਤਜ਼ਾਰ ਸੀ ਕਿ ਉਹ ਮੇਰਾ ਘੁੰਡ ਚੁੱਕ ਕੇ ਮੇਰੀ ਖੂਬਸੂਰਤੀ ਦਾ ਦੀਵਾਨਾ ਹੋ ਜਾਵੇ। ਮੈਂ ਘੱਟ ਉਮਰ ਦੀ ਸੀ, ਹੱਦ ਤੋਂ ਜ਼ਿਆਦਾ ਸੋਹਣੀ ਸੀ ਤੇ ਵਹੁਟੀ ਦੇ ਰੂਪ ਵਿੱਚ ਤਾਂ ਮੈਂ ਹੋਰ ਵੀ ਜ਼ਿਆਦਾ ਨਿਖਰ ਗਈ ਸੀ। ਪਰ ਉਹਨਾਂ ਨੇ ਜੋ ਕੁਝ ਕਿਹਾ, ਮੇਰੇ ਸਾਰੇ ਅਰਮਾਨ ਠੰਡੇ ਪੈ ਗਏ। ਉਹਨੇ ਕਿਹਾ ਕਿ ਤੂੰ ਹਜੇ ਤੱਕ ਜਾਗ ਰਹੀ ਆ? ਮੈਨੂੰ ਤਾਂ ਲੱਗਿਆ ਸੀ ਤੂੰ ਸੌਂ ਗਈ ਹੋਵੇਂਗੀ।
ਮੈਂ ਕਿਹਾ, ਏਦਾਂ ਕਿੱਦਾਂ ਸੌਂ ਜਾਂਦੀ? ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਹੈ। ਮੈਂ ਤਾਂ ਤੇਰਾ ਇੰਤਜ਼ਾਰ ਕਰ ਰਹੀ ਸੀ। ਨਾ ਚਾਹੁੰਦੇ ਹੋਏ ਮੇਰੇ ਚਿਹਰੇ 'ਤੇ ਸ਼ਰਮ ਜਿਹੀ ਆ ਗਈ। ਪਰ ਉਹ ਮੈਨੂੰ ਬੜੀਆਂ ਸਖਤ ਨਜ਼ਰਾਂ ਨਾਲ ਦੇਖਦਾ ਸੀ। ਦੋ ਪਲ ਦੇ ਲਈ ਖੜ੍ਹਾ ਹੋ ਕੇ ਦੇਖਦਾ ਰਿਹਾ। ਉਹਨੇ ਕਿਹਾ ਕਿ ਵਿਆਹ ਕਰਾਉਣਾ ਤੇਰੀ ਜਿੱਦ ਸੀ ਤੇ ਜਿੱਦ ਪੂਰੀ ਕਰ ਦਿੱਤੀ। ਹੁਣ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਸਬੈਂਡ ਵਾਈਫ ਦਾ ਖੇਡ ਖੇਡੀਏ। ਛੱਡ ਇਹਨਾਂ ਰਸਮਾਂ ਨੂੰ ਤੇ ਜਾ ਕੇ ਕੱਪੜੇ ਬਦਲ ਕੇ ਸੌਂ ਜਾ। ਇਹ ਕਮਰਾ ਹੀ ਤੇਰਾ ਹੈ, ਮੇਰਾ ਕਮਰਾ ਉੱਪਰ ਹੈ। ਕੁਝ ਚਾਹੀਦਾ ਹੋਵੇ ਤਾਂ ਮੈਨੂੰ ਦੱਸ ਦੇਈਂ। ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੈਂ ਕਿਹਾ, ਕੀ ਕਹਿ ਰਿਹਾ? ਅੱਜ ਦੀ ਰਾਤ ਸਾਡੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਰਾਤ ਹੈ, ਜੋ ਸਾਰੀ ਜ਼ਿੰਦਗੀ ਯਾਦ ਰਹਿੰਦੀ ਹੈ। ਤੁਸੀਂ ਆਪਣੇ ਕਮਰੇ ਵਿੱਚ ਚੱਲੇ ਆਂ, ਪਰ ਹਸਬੈਂਡ ਵਾਈਫ ਦਾ ਤਾਂ ਇੱਕੋ ਹੀ ਕਮਰਾ ਹੁੰਦਾ। ਉਹਨੇ ਕਿਹਾ ਕਿ ਦੇਖ, ਤੇਰੇ ਪਿਓ ਨੇ ਮੈਨੂੰ ਇੰਨਾ ਮਜਬੂਰ ਕਦੀ ਨਹੀਂ ਦੇਖਿਆ ਸੀ, ਤੂੰ ਉਹਨੂੰ ਮਜਬੂਰ ਕਰ ਦਿੱਤਾ। ਇਹ ਸਭ ਮਜਬੂਰੀ ਵਿੱਚ ਹੋਇਆ ਤੇ ਅੱਜ ਦੀ ਰਾਤ ਖਾਸ ਉਹਨਾਂ ਲਈ ਹੁੰਦੀ ਹੈ ਜੋ। ਉਹ ਕੁਝ ਬੋਲਣਾ ਚਾਹੁੰਦੇ ਸੀ, ਮੈਨੂੰ ਕੁਝ ਸਮਝਾਉਣਾ ਚਾਹੁੰਦੇ ਸੀ, ਪਰ ਉਹਨਾਂ ਨੇ ਕਿਹਾ ਕਿ ਜੇ ਤੂੰ ਇੰਨੀ ਸਮਝਦਾਰ ਹੁੰਦੀ ਤਾਂ ਇੱਥੇ ਬੈਠੀ ਨਾ ਹੁੰਦੀ। ਹੁਣ ਸੌਂ ਜਾ। ਉਹਨੇ ਮੇਰਾ ਜਵਾਬ ਨਹੀਂ ਸੁਣਿਆ ਤੇ ਉੱਥੋਂ ਚਲੇ ਗਏ। ਉਹਦਾ ਕਮਰਾ ਉੱਪਰ ਸੀ। ਸਵੇਰੇ ਮੈਨੂੰ ਨੌਕਰ ਨੇ ਦੱਸਿਆ ਕਿ ਸਾਹਿਬ ਦਾ ਕਮਰਾ ਤਾਂ ਉੱਪਰ ਹੀ ਹੈ। ਉਹਨੇ ਸਾਨੂੰ ਕਿਹਾ ਕਿ ਤੁਹਾਡੇ ਲਈ ਥੱਲੇ ਕੋਈ ਕਮਰਾ ਸਾਫ਼ ਕਰਾ ਦੇਈਏ, ਇਸ ਲਈ ਅਸੀਂ ਇਹ ਕਮਰਾ ਸਾਫ਼ ਕਰ ਦਿੱਤਾ। ਵੈਸੇ ਵੀ ਸਾਨੂੰ ਹਜੇ ਤੱਕ ਸਮਝ ਨਹੀਂ ਆਈ ਕਿ ਸਾਹਿਬ ਨੇ ਕਿਹਦੇ ਨਾਲ ਵਿਆਹ ਕਰਵਾਇਆ, ਉਹਦਾ ਕਮਰਾ ਥੱਲੇ ਕਿਉਂ ਰਖਵਾਇਆ। ਪਰ ਸਾਹਿਬ ਇਸ ਲਈ ਅਸੀਂ ਉਹਦੀ ਕੋਈ ਗੱਲ ਮੰਨਣ ਵਾਸਤੇ ਨਾ ਨਹੀਂ ਕਰ ਸਕਦੇ। ਸਾਹਿਬ ਜੋ ਕਹਿੰਦੇ ਅਸੀਂ ਉਹੀ ਕਰਦੇ ਹਾਂ। ਇਹ ਕਿੱਦਾਂ ਮੇਰੇ ਖਾਬ ਪੂਰੇ ਹੋ ਗਏ। ਇੱਦਾਂ ਲੱਗਦਾ ਸੀ ਕਿ ਸੁਪਨੇ ਹੀ ਮੇਰੇ ਕੋਲੋਂ ਖੋਹ ਲਏ ਗਏ। ਇੱਦਾਂ ਮੈਂ ਕਿੱਦਾਂ ਜ਼ਿੰਦਗੀ ਗੁਜ਼ਾਰਦੀ, ਪਰ ਹੁਣ ਇਹ ਗੱਲ ਆਪਣੇ ਪਾਪਾ ਨੂੰ ਨਹੀਂ ਦੱਸ ਸਕਦੀ ਸੀ। ਫਿਰ ਕੁਝ ਗੱਲਾਂ ਵੀ ਇੱਦਾਂ ਦੀਆਂ ਹੁੰਦੀਆਂ ਜੋ ਹਸਬੈਂਡ ਵਾਈਫ ਵਿੱਚ ਰਹਿਣ ਨਾਲ ਹੀ ਚੰਗੀਆਂ। ਇਸ ਲਈ ਉਹਨਾਂ ਨੂੰ ਤਾਂ ਮੈਂ ਕੁਝ ਵੀ ਨਾ ਦੱਸਿਆ, ਪਰ ਇਹ ਗੱਲ ਪੱਕੀ ਸੀ ਕਿ ਮੈਂ ਬਹੁਤ ਖੁਸ਼ ਹਾਂ ਤੇ ਉਹ ਵੀ ਖੁਸ਼ ਹੋ ਗਏ। ਪਰ ਅਸਲ ਵਿੱਚ ਇਹ ਤਾਂ ਸਾਡੇ ਘਰ ਵਿੱਚ ਹੀ ਚੱਲ ਰਿਹਾ ਸੀ। ਇਹ ਕਿੱਦਾਂ ਠੀਕ ਹੁੰਦਾ? ਮੇਰੀ ਇੱਕ ਸਹੇਲੀ ਜੋ ਪਹਿਲਾਂ ਹੀ ਵਿਆਹੀ ਸੀ, ਮੈਂ ਉਹਨੂੰ ਸਭ ਕੁਝ ਦੱਸ ਦਿੱਤਾ। ਉਹਨੇ ਕਿਹਾ ਕਿ ਹੁਣ ਤੈਨੂੰ ਸਾਰਾ ਕੁਝ ਸਮਝਾਉਣਾ ਪਊਗਾ। ਤੂੰ ਇੱਕ ਕੰਮ ਕਰ, ਤੂੰ ਆਪਣੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਨਜ਼ਰ ਆ, ਸੂਟ ਪਾਇਆ ਕਰ, ਆਪਣੇ ਘਰ ਵਾਲੇ ਦੇ ਸਾਹਮਣੇ ਜਾਇਆ ਕਰ, ਉਹ ਤੈਨੂੰ ਦੇਖ ਕੇ ਖੁਸ਼ ਹੋ ਜਾਊਗਾ। ਗੱਲ ਵੀ ਉਹਦੇ ਨਾਲ ਤਰੀਕੇ ਨਾਲ ਕਰਿਆ ਕਰ, ਵਾਲਾਂ ਦਾ ਜੂੜਾ ਬਣਾ ਕੇ ਰੱਖਿਆ ਕਰ। ਤੈਨੂੰ ਛੋਟੀ ਕੁੜੀ ਸਮਝ ਰਿਹਾ, ਇਸ ਲਈ ਉਹ ਤੈਨੂੰ ਤਰਸਾ ਰਿਹਾ, ਪਰ ਤੂੰ ਉਹਨੂੰ ਇਹ ਦੱਸ ਕਿ ਤੂੰ ਇੰਨੀ ਵੀ ਛੋਟੀ ਨਹੀਂ। ਉਹਦੀ ਗੱਲ ਵਿੱਚ ਦਮ ਤਾਂ ਸੀ। ਉਹ ਠੀਕ ਕਹਿੰਦੀ ਸੀ। ਜਿੱਦਾਂ ਕਦੀ-ਕਦੀ ਔਰਤਾਂ ਜਵਾਨ ਹੁੰਦੀਆਂ ਤਾਂ ਘਰ ਵਾਲਾ ਬੁੱਢਾ ਹੁੰਦਾ। ਉਹ ਆਪਣੀ ਘਰਵਾਲੀ ਨੂੰ ਚੰਗੀ ਲੱਗਣ ਦੇ ਲਈ ਆਪਣੇ ਵਾਲਾਂ ਨੂੰ ਕਲਰ ਕਰਦਾ ਹੈ। ਇਸ ਤਰ੍ਹਾਂ ਮੇਰਾ ਘਰ ਵਾਲਾ ਮੇਰੇ ਤੋਂ ਵੱਡਾ ਸੀ, ਮੈਂ ਜਵਾਨ ਸੀ। ਮੈਂ ਤਾਂ ਥੋੜ੍ਹਾ ਜਿਹਾ ਵੱਡੀ ਲੱਗਣ ਦੇ ਲਈ ਆਪਣਾ ਰੂਪ ਬਦਲਣ ਦੀ ਕੋਸ਼ਿਸ਼ ਕਰਦੀ ਸੀ।
ਮੈਂ ਆਪਣੀ ਸਹੇਲੀ ਦੀ ਗੱਲ ਮੰਨ ਲਈ ਤੇ ਸ਼ਾਪਿੰਗ ਕਰਨ ਚਲੀ ਗਈ। ਚੰਗੇ ਜਿਹੇ ਸੂਟ ਖਰੀਦੇ ਤੇ ਸ਼ਾਮ ਨੂੰ ਤਿਆਰ ਹੋ ਕੇ ਰੋਟੀ ਬਣਾ ਕੇ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਨ ਲੱਗ ਪਈ। ਉਹਦੇ ਘਰ ਆਉਂਦੇ ਹੀ ਮੇਰੇ ਚਿਹਰੇ ਤੇ ਮੁਸਕਰਾਹਟ ਆ ਗਈ। ਮੈਂ ਕਿਹਾ, ਸੁਣੋ ਜੀ, ਰੋਟੀ ਬਣਾਈ ਹੋਈ ਆ, ਨਹਾ ਲਓ। ਮੇਰੇ ਇਸ ਅੰਦਾਜ਼ ਤੇ ਉਹਨੇ ਮੈਨੂੰ ਦੇਖਿਆ ਤੇ ਅਜੀਬ ਜਿਹਾ ਮੂੰਹ ਬਣਾ ਲਿਆ। ਉਹਨੇ ਆਪਣੀ ਜੇਬ ਚੋਂ ਇੱਕ ਚਾਕਲੇਟ ਕੱਢੀ ਤੇ ਮੈਨੂੰ ਫੜਾ ਦਿੱਤੀ। ਉਹ ਹੁਣ ਹੱਸਣ ਲੱਗ ਪਿਆ ਸੀ। ਉਹਨੇ ਕਿਹਾ ਕਿ ਵੱਡੀਆਂ ਗੱਲਾਂ ਕਰਨ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਤੂੰ ਗੱਲਾਂ ਤਾਂ ਬਹੁਤ ਵੱਡੀਆਂ ਕਰਦੀ ਆਂ, ਹੁਣ ਹਰਕਤਾਂ ਵੀ ਤੂੰ ਇੱਦਾਂ ਦੀਆਂ ਸ਼ੁਰੂ ਕਰ ਦਿੱਤੀਆਂ। ਪਰ ਇਹ ਗੱਲ ਨਾ ਭੁੱਲ ਕਿ ਤੂੰ ਮੇਰੇ ਲਈ ਇੱਕ ਛੋਟੀ ਬੱਚੀ ਆਂ। ਮੈਂ ਉਸ ਚਾਕਲੇਟ ਨੂੰ ਦੇਖਿਆ ਤੇ ਮੈਨੂੰ ਰੋਣਾ ਆ ਗਿਆ ਸੀ। ਮੈਂ ਆਪਣੇ ਕਮਰੇ ਵਿੱਚ ਆ ਗਈ ਤੇ ਫਟਾਫਟ ਆਪਣਾ ਜੂੜਾ ਖੋਲ੍ਹ ਦਿੱਤਾ ਤੇ ਕੱਪੜੇ ਬਦਲ ਲਏ ਸੀ। ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਣ ਲੱਗੀ, ਸੋਚਣ ਲੱਗੀ ਕਿ ਕਿਸੇ ਨੂੰ ਪਿਆਰ ਕਰਨਾ ਇੰਨਾ ਵੱਡਾ ਪਾਪ ਹੈ। ਲੋਕ ਤਾਂ ਕਹਿੰਦੇ ਆ ਕਿ ਪਿਆਰ ਵਿੱਚ ਉਮਰ ਨਹੀਂ ਦੇਖਦੇ। ਮੈਂ ਕਿਹੜਾ ਗੁਨਾਹ ਕਰ ਦਿੱਤਾ ਕਿ ਇਹ ਬੰਦਾ ਮੇਰੇ ਨਾਲ ਇੱਦਾਂ ਕਰਦਾ। ਹੁਣ ਇਹ ਗੱਲ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਮੈਂ ਤਾਂ ਬੁਰੀ ਤਰ੍ਹਾਂ ਫਸ ਗਈ ਸੀ। ਮੈਨੂੰ ਕੁਝ ਵੀ ਕਰਨਾ ਪੈਣਾ ਸੀ। ਉਹ ਇੱਕ ਦਿਨ ਕਿਸੇ ਨਾਲ ਫੋਨ ਤੇ ਗੱਲ ਕਰਦਾ ਸੀ ਤੇ ਮੇਰੇ ਬਾਰੇ ਹੀ ਗੱਲ ਕਰਦਾ ਸੀ ਤੇ ਕਹਿੰਦਾ ਸੀ ਕਿ ਬਿਲਕੁਲ ਛੋਟੀ ਬੱਚੀ ਹੈ, ਹਰਕਤਾਂ ਵੀ ਇੱਦਾਂ ਦੀਆਂ, ਅਕਲ ਵੀ ਇੱਦਾਂ ਦੀ ਹੈ। ਮੈਂ ਕਿੱਦਾਂ ਉਹਨੂੰ ਆਪਣੀ ਘਰਵਾਲੀ ਦੀ ਥਾਂ ਦੇ ਸਕਦਾ। ਮੇਰੇ ਦੋਸਤ ਨੇ ਮੈਨੂੰ ਮਜਬੂਰ ਕੀਤਾ, ਨਹੀਂ ਤਾਂ ਮੈਂ ਉਹਦੀ ਕੁੜੀ ਨਾਲ ਵਿਆਹ ਨਾ ਕਰਵਾਉਂਦਾ। ਉਹਦੇ ਦਿਲ ਵਿੱਚ ਇਹੀ ਗੱਲ ਰਹਿ ਜਾਂਦੀ ਕਿ ਉਹ ਮੇਰੇ ਨਾਲ ਪਾਰਟਨਰਸ਼ਿਪ ਖਤਮ ਕਰ ਦਿੰਦਾ। ਪਤਾ ਅਸੀਂ ਨਵੀਂ ਫੈਕਟਰੀ ਬਣਾਉਣਾ ਚਾਹੁੰਦੇ ਸੀ। ਫੈਕਟਰੀ ਇੱਕ ਹੀ ਤਾਂ ਨਹੀਂ ਲੈ ਕੇ ਬੈਠੇ ਰਹਾਂਗੇ। ਇਸ ਲਈ ਮਜਬੂਰੀ ਵਿੱਚ ਮੈਨੂੰ ਇਹ ਸਭ ਕੁਝ ਕਰਨਾ ਪਿਆ। ਨਹੀਂ ਤਾਂ ਆਪ ਹੀ ਸੋਚ, ਵਿਆਹ ਕੋਈ ਮਜ਼ਾਕ ਹੁੰਦਾ ਹੈ। ਇਹਦਾ ਮਤਲਬ ਸੀ ਕਿ ਉਹਨੇ ਸਭ ਕੁਝ ਮਜਬੂਰੀ ਵਿੱਚ ਨਹੀਂ ਬਲਕਿ ਮਤਲਬ ਵਿੱਚ ਕੀਤਾ ਸੀ। ਉਹ ਮੇਰੇ ਪਾਪਾ ਦੇ ਨਾਲ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਸੀ, ਇਸ ਲਈ ਇਹ ਸਭ ਕੁਝ ਕਹਿੰਦਾ ਸੀ। ਮੈਂ ਉਹਦੇ ਲਈ ਉਹਦੀ ਜ਼ਿੰਦਗੀ ਦੀ ਇੱਕ ਮਜਬੂਰੀ ਸੀ। ਕਹਿੰਦੇ ਆ, ਤੁਸੀਂ ਜਿਸ ਬੰਦੇ ਨੂੰ ਪਿਆਰ ਕਰਦੇ ਹੋ, ਜੇ ਉਹਦੀ ਬੁਰਾਈ ਕਰਦੇ ਹੋਏ ਸੁਣੋ ਤਾਂ ਤੁਹਾਡਾ ਪਿਆਰ ਵੀ ਖਤਮ ਨਹੀਂ ਹੁੰਦਾ। ਪਿਆਰ ਤਾਂ ਮੇਰਾ ਵੀ ਖਤਮ ਨਹੀਂ ਹੋਇਆ ਸੀ, ਪਰ ਪਿਆਰ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਸੀ। ਇਹਦਾ ਮਤਲਬ ਇਹ ਸੀ ਕਿ ਬੰਦਾ ਜਿੱਦਾਂ ਦਾ ਨਜ਼ਰ ਆਉਂਦਾ, ਉੱਦਾਂ ਦਾ ਨਹੀਂ ਸੀ। ਉਹਨੇ ਮੇਰੇ ਪਾਪਾ ਨੂੰ ਕਿਹਾ ਸੀ ਕਿ ਮੈਂ ਤੇਰੇ ਤੇ ਬਹੁਤ ਵੱਡਾ ਅਹਿਸਾਨ ਕਰ ਰਿਹਾ, ਤੇਰੀ ਧੀ ਦੀ ਜਾਨ ਬਚਾਉਣ ਲਈ ਮੈਂ ਉਹਦੇ ਨਾਲ ਵਿਆਹ ਕਰਵਾ ਰਿਹਾ, ਨਹੀਂ ਤਾਂ ਤੂੰ ਕਹਿ ਰਿਹਾ ਏਂ ਕਿ ਉਹ ਆਪਣੇ ਆਪ ਨਾਲ ਕੁਝ ਕਰ ਲਊਗੀ। ਪਰ ਦੇਖ, ਮੇਰੇ ਲਈ ਇਹ ਔਖਾ ਹੈ ਤੇ ਮੇਰੇ ਪਾਪਾ ਨੇ ਕਿਹਾ ਸੀ ਕਿ ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨ ਨਹੀਂ ਭੁੱਲੂੰਗਾ।
ਇਸ ਕਰਕੇ ਉਸ ਦੇ ਉੱਪਰ ਉਹਨਾਂ ਨੇ ਇੱਕ ਅਹਿਸਾਨ ਰੱਖ ਕੇ ਆਪਣਾ ਕੋਈ ਗੱਲ ਕਰਵਾਉਣਾ ਚਾਹੁੰਦਾ ਸੀ। ਇਹ ਗੱਲ ਮੈਨੂੰ ਕੁਝ ਦਿਨਾਂ ਵਿੱਚ ਹੀ ਪਤਾ ਲੱਗ ਗਈ ਸੀ। ਇਸ ਨਵੇਂ ਬਿਜ਼ਨਸ ਵਿੱਚ ਉਹਨੇ ਆਪਣਾ ਆਪ ਨੂੰ 75% ਦਾ ਹੱਕਦਾਰ ਬਣਾਇਆ ਸੀ ਤੇ ਮੇਰੇ ਪਾਪਾ ਨੂੰ ਸਿਰਫ 25% ਦਾ। ਇਹ ਕਹਿ ਕੇ ਹੁਣ ਮੈਂ ਤੇਰਾ ਜਵਾਈ ਹਾਂ। ਘਰ ਦੀ ਗੱਲ ਹੈ, ਪਿਆਰ ਤਾਂ ਮੈਨੂੰ ਅਮਿਤ ਨਾਲ ਵੈਸੇ ਵੀ ਸੀ, ਪਰ ਸ਼ਾਇਦ ਮੇਰੇ ਪਿਆਰ ਨੂੰ ਕੋਈ ਫੈਸਲਾ ਕਰਨ ਦੀ ਜ਼ਰੂਰਤ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਜੇ ਮੈਂ ਇਹ ਫੈਸਲਾ ਕਿਸੇ ਨੂੰ ਦੱਸਦੀ ਤਾਂ ਸਾਰੇ ਹੈਰਾਨ ਰਹਿ ਜਾਂਦੇ। ਪਰ ਜੋ ਗੱਲ ਮੇਰੇ ਦਿਲ ਵਿੱਚ ਆਈ ਸੀ, ਉਹ ਇੱਦਾਂ ਹੀ ਸੀ। ਮੈਂ ਇੱਕ ਦਿਨ ਉਹਦੇ ਸਾਹਮਣੇ ਜਾ ਕੇ ਬੈਠੀ। ਮੈਂ ਕਿਹਾ, ਤੁਸੀਂ ਮੈਨੂੰ ਆਪਣੀ ਘਰਵਾਲੀ ਦੇ ਰੂਪ ਵਿੱਚ ਮੰਨਣ ਲਈ ਤਿਆਰ ਆ ਜਾਂ ਨਹੀਂ? ਉਹ ਵੀ ਬਿਜ਼ਨਸ ਕਰਨ ਵਾਲਾ ਬੰਦਾ ਸੀ, ਸਮਝ ਗਿਆ ਕਿ ਮੇਰਾ ਅੰਦਾਜ਼ ਵੀ ਅੱਜ ਬਿਜ਼ਨਸ ਵਰਗਾ ਹੀ ਹੈ। ਉਹਨੇ ਕਿਹਾ ਕਿ ਮੈਂ ਤੈਨੂੰ ਲਿਖ ਕੇ ਦੇਵਾਂ, ਤੈਨੂੰ ਪਤਾ ਨਹੀਂ ਆ, ਜਾ ਜਾ ਕੇ ਖੇਡ, ਜਿਸ ਚੀਜ਼ ਨਾਲ ਖੇਡਣਾ ਚਾਹੁੰਦੀ। ਉਹ ਮੇਰੀ ਜ਼ਿੰਦਗੀ ਵਿੱਚ ਨਹੀਂ ਹੋ ਸਕਦੀ। ਮੈਂ ਕਿਹਾ ਕਿ ਮੈਂ ਤੈਨੂੰ ਇੱਕ ਮੌਕਾ ਦੇਣਾ ਚਾਹੁੰਦੀ। ਉਹਨੇ ਕਿਹਾ ਕਿ ਕਿਹੜਾ, ਕੀ ਮਤਲਬ ਮੌਕਾ ਦੇਣਾ? ਮਜਬੂਰੀ ਤੋਂ ਜ਼ਿਆਦਾ ਸਾਡੇ ਦੋਵਾਂ ਵਿੱਚ ਕੁਝ ਨਹੀਂ ਹੈ ਤੇ ਨਾ ਹੀ ਕੁਝ ਹੋਊਗਾ, ਨਾ ਹੀ ਕੁਝ ਹੋ ਸਕਦਾ। ਦੇਖ, ਤੂੰ ਮੇਰੇ ਬਿਲਕੁਲ ਟਾਈਪ ਦੀ ਨਹੀਂ। ਤੂੰ ਇੰਨੀ ਛੋਟੀ ਆ ਕਿ ਤੈਨੂੰ ਕੀ ਲੱਗਦਾ ਹੈ ਕਿ ਜੇ ਤੂੰ ਕਿਸੇ ਨਾਲ ਪਿਆਰ ਕਰਦੀ ਆ ਤਾਂ ਇਹਦਾ ਮਤਲਬ ਹੈ ਉਹਦੇ ਤੇ ਵੀ ਇਹੀ ਗੱਲ ਲਾਗੂ ਹੁੰਦੀ ਹੈ, ਉਹ ਵੀ ਤੈਨੂੰ ਪਿਆਰ ਕਰੇ। ਕਿੱਥੇ ਲਿਖਿਆ ਹੈ? ਇੱਦਾਂ ਨਹੀਂ ਹੋ ਸਕਦਾ। ਤੂੰ ਆਪਣੇ ਪਾਪਾ ਨੂੰ ਬਲੈਕਮੇਲ ਕੀਤਾ ਤੇ ਉਹਨੇ ਮੈਨੂੰ ਬਲੈਕਮੇਲ ਕੀਤਾ। ਇਸੇ ਤਰ੍ਹਾਂ ਤੂੰ ਮੇਰੀ ਜ਼ਿੰਦਗੀ ਵਿੱਚ ਆਈ। ਬਿਲਕੁਲ ਤੂੰ ਮੈਨੂੰ ਕਦੇ ਵੀ ਜਿੱਤ ਨਹੀਂ ਸਕਦੀ। ਮੈਂ ਕਦੀ ਤੈਨੂੰ ਆਪਣੀ ਘਰਵਾਲੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰੂੰਗਾ। ਤੈਨੂੰ ਇਹੋ ਕਹੂੰਗਾ ਕਿ ਤੂੰ ਆਪਣੇ ਦਿਲ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਾ ਲੈ ਕੇ ਆ, ਕਿਉਂਕਿ ਤੇਰੇ ਵਰਗੀਆਂ ਨੂੰ ਮੈਂ ਬਹੁਤ ਦੇਖਿਆ। ਮੈਂ ਜਦੋਂ ਚਾਹਾਂ ਜਦੋਂ ਕਿਸੇ ਨਾਲ ਰਹਿ ਸਕਦਾ ਤੇ ਜਾ ਸਕਦਾ। ਤੈਨੂੰ ਕੀ ਲੱਗਦਾ ਹੈ ਕਿ ਮੈਨੂੰ ਕੋਈ ਕੁੜੀਆਂ ਦੀ ਕਮੀ ਆ? ਉਹਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਮੇਰਾ ਮਨ ਭਰ ਗਿਆ ਸੀ। ਅੱਖਾਂ ਵਿੱਚ ਹੰਝੂ ਆਉਣ ਲੱਗੇ ਸੀ। ਸ਼ਾਇਦ ਮੇਰਾ ਪਿਆਰ ਹੀ ਕਮਜ਼ੋਰ ਸੀ। ਜੇ ਮੇਰੇ ਪਿਆਰ ਵਿੱਚ ਤਾਕਤ ਹੁੰਦੀ ਤਾਂ ਅੱਜ ਤੂੰ ਮੇਰਾ ਹੋ ਚੁੱਕਿਆ ਹੁੰਦਾ। ਉਹਨੇ ਕਿਹਾ, ਤੈਨੂੰ ਜ਼ਰੂਰ ਇਹ ਗੱਲਾਂ ਕਿਸੇ ਬੁੱਕ ਜਾਂ ਨਾਵਲ ਵਿੱਚੋਂ ਮਿਲੀਆਂ ਹੋਣਗੀਆਂ ਜੋ ਤੇਰੇ ਸਿਰ ਤੇ ਸਵਾਰ ਹੋਈਆਂ, ਪਰ ਸੱਚ ਵਿੱਚ ਜ਼ਿੰਦਗੀ ਇੱਦਾਂ ਦੀ ਨਹੀਂ ਹੈ। ਮੇਰੀ ਤੇ ਆਪਣੀ ਉਮਰ ਵਿੱਚ ਫਰਕ ਦੇਖ ਤੇ ਆਪਣੇ ਪਾਪਾ ਦੇ ਘਰ ਜਾਣ ਦੀ ਤਿਆਰੀ ਕਰ ਲੈ, ਨਹੀਂ ਤਾਂ ਸਾਰੀ ਜ਼ਿੰਦਗੀ ਤੂੰ ਇਸ ਘਰ ਵਿੱਚ ਹੀ ਗੁਜ਼ਾਰੇਂਗੀ। ਹਜੇ ਜਵਾਨ ਐ ਤੇ ਆਪਣੀ ਜ਼ਿੰਦਗੀ ਖਰਾਬ ਨਾ ਕਰ। ਉਸ ਰਾਤ ਮੈਂ ਬਹੁਤ ਰੋਈ ਸੀ, ਇੰਨਾ ਰੋਈ ਜਿੱਦਾਂ ਆਖਰੀ ਵਾਰ ਰੋਈ ਹੋਵਾਂ। ਇਸ ਤੋਂ ਬਾਅਦ ਕਦੇ ਵੀ ਅੱਖਾਂ ਵਿੱਚ ਹੰਝੂ ਨਹੀਂ ਬਚਣਗੇ। ਮੇਰਾ ਦਿਲ ਬੜਾ ਪਰੇਸ਼ਾਨ ਸੀ। ਸਵੇਰ ਤੋਂ ਰਾਤ ਹੋ ਗਈ, ਉਹਨੂੰ ਨਹੀਂ ਦੇਖਿਆ ਸੀ। ਪਤਾ ਨਹੀਂ ਉਹ ਕਿੱਥੇ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਨੌਕਰ ਨੇ ਆ ਕੇ ਦੱਸਿਆ ਕਿ ਸਾਹਿਬ ਦਾ ਬਹੁਤ ਵੱਡਾ ਐਕਸੀਡੈਂਟ ਹੋ ਗਿਆ ਤੇ ਹਸਪਤਾਲ ਵਿੱਚ ਹੀ ਹੈ। ਮੇਰਾ ਦਿਲ ਡਰ ਗਿਆ ਸੀ ਤੇ ਮੈਂ ਫਟਾਫਟ ਹਸਪਤਾਲ ਪਹੁੰਚੀ ਤੇ ਡਾਕਟਰ ਨੇ ਦੱਸਿਆ ਕਿ ਉਹਦੀ ਹਾਲਤ ਬਹੁਤ ਮਾੜੀ ਹੈ, ਉਹਦਾ ਸਾਰਾ ਸਰੀਰ ਬੇਕਾਰ ਹੋ ਗਿਆ, ਲੱਤਾਂ ਤੋਂ ਤੁਰ ਨਹੀਂ ਸਕਦਾ। ਜੇ ਇਲਾਜ ਕੀਤਾ ਜਾਵੇ ਤਾਂ ਸ਼ਾਇਦ ਠੀਕ ਹੋ ਜਾਊਗਾ, ਪਰ ਇੱਦਾਂ ਨਹੀਂ ਲੱਗਦਾ ਕਿਉਂਕਿ ਉਹਦਾ ਐਕਸੀਡੈਂਟ ਬਹੁਤ ਖਤਰਨਾਕ ਹੋਇਆ, ਲੱਤਾਂ ਨੂੰ ਕਾਫੀ ਨੁਕਸਾਨ ਹੋਇਆ। ਅਮਿਤ ਦੀ ਹਾਲਤ ਬਹੁਤ ਮਾੜੀ ਸੀ। ਮੈਂ ਉਹਨੂੰ ਦੇਖ ਕੇ ਬੜਾ ਰੋਈ ਸੀ। ਕੁਝ ਸਮਾਂ ਹਸਪਤਾਲ ਵਿੱਚ ਰਹੀ ਤੇ ਉਸ ਤੋਂ ਬਾਅਦ ਉਹਨੂੰ ਘਰ ਲਿਆਈ। ਮੈਂ ਉਹਦੀ ਸੇਵਾ ਕਰਦੀ ਸੀ, ਬੜਾ ਧਿਆਨ ਰੱਖਦੀ ਸੀ। ਉਹ ਮੈਨੂੰ ਅਜੀਬ ਨਜ਼ਰਾਂ ਨਾਲ ਦੇਖਦਾ ਸੀ, ਕੁਝ ਬੋਲਦਾ ਹੀ ਨਹੀਂ ਸੀ। ਮੈਂ ਉਹਦੇ ਪਿਆਰ ਦੀ ਦੀਵਾਨੀ ਸੀ। ਅਮਿਤ ਦੀ ਸੇਵਾ ਕਰਨ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਮੈਂ 2-3 ਦਿਨ ਉਹਦੇ ਪੈਰਾਂ ਦੀ ਮਾਲਿਸ਼ ਕੀਤੀ, ਉਹਦੇ ਹੱਥ ਨੂੰ ਫੜ ਕੇ ਤੁਰਾਉਣ ਦੀ ਕੋਸ਼ਿਸ਼ ਕੀਤੀ। ਅਮਿਤ ਮੈਨੂੰ ਕੁਝ ਨਹੀਂ ਕਹਿੰਦਾ ਸੀ, ਬਸ ਕਦੀ-ਕਦੀ ਮੈਨੂੰ ਦੇਖ ਕੇ ਰੋ ਪੈਂਦਾ ਸੀ। ਪੂਰੇ 6 ਮਹੀਨਿਆਂ ਬਾਅਦ ਉਹਦੇ ਪੈਰਾਂ ਨੇ ਮੂਵਮੈਂਟ ਕੀਤੀ ਤੇ ਉਹਨੇ ਆਪ ਵੀ ਉੱਠ ਕੇ ਤੁਰਨ ਦੀ ਕੋਸ਼ਿਸ਼ ਕੀਤੀ। ਇਹ ਦੇਖ ਕੇ ਮੈਂ ਖੁਸ਼ ਹੋ ਗਈ। ਉਹਦੇ ਸੀਨੇ ਨਾਲ ਲੱਗ ਗਈ। ਇਸ ਵਾਰ ਉਹਨੇ ਮੈਨੂੰ ਆਪਣੇ ਤੋਂ ਦੂਰ ਨਹੀਂ ਕੀਤਾ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਕਹਿਣ ਲੱਗਾ, ਜੋਤੀ, ਮੈਨੂੰ ਮਾਫ਼ ਕਰ ਦੇ। ਮੈਂ ਸਮਝਦਾ ਸੀ ਕਿ ਤੇਰਾ ਪਿਆਰ ਜਜ਼ਬਾਤੀ ਹੈ, ਕੱਚੀ ਉਮਰ ਦਾ ਪਿਆਰ ਹੈ। ਕੁਝ ਹੀ ਦਿਨਾਂ ਵਿੱਚ ਤੇਰੇ ਪਿਆਰ ਦਾ ਨਸ਼ਾ ਉਤਰ ਜਾਊਗਾ ਤੇ ਤੂੰ ਮੈਨੂੰ ਛੱਡ ਕੇ ਚਲੀ ਜਾਵੇਂਗੀ। ਇਸ ਲਈ ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਬਣਾਉਣਾ ਨਹੀਂ ਚਾਹੁੰਦਾ ਸੀ, ਬਲਕਿ ਤੇਰੇ ਦਿਲ ਵਿੱਚ ਗਲਤਫਹਿਮੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਤੇਰੇ ਦਿਲ ਵਿੱਚ ਆਪਣੇ ਲਈ ਸ਼ੱਕ ਭਰ ਦਿੱਤਾ ਸੀ। ਮੈਂ ਤੇਰੇ ਪਾਪਾ ਦੇ ਨਾਲ ਬਿਜ਼ਨਸ ਨੂੰ ਵਧਾਉਣ ਦਾ ਕਰਕੇ ਤੇਰੇ ਨਾਲ ਵਿਆਹ ਕਰਵਾਇਆ ਸੀ, ਪਰ ਤਾਂ ਵੀ ਤੇਰਾ ਦਿਲ ਮੇਰੇ ਤੋਂ ਬੁਰਾ ਨਹੀਂ ਹੋਇਆ। ਮੇਰੇ ਬੁਰੇ ਸਮੇਂ ਵਿੱਚ ਤੂੰ ਮੇਰਾ ਸਾਥ ਨਹੀਂ ਛੱਡਿਆ। ਜੋਤੀ, ਮੈਂ ਤੇਰੇ ਪਿਆਰ ਵਿੱਚ ਪਾਗਲ ਹੋ ਗਿਆ। ਇਹ ਕਹਿੰਦੇ ਕਹਿੰਦੇ ਉਹਨੇ ਮੇਰੇ ਮੱਥੇ ਨੂੰ ਚੁੰਮਿਆ ਸੀ। ਇੰਨੇ ਟਾਈਮ ਬਾਅਦ ਮੇਰੀ ਤਪੱਸਿਆ ਰੰਗ ਲਿਆਈ ਸੀ। ਮੈਨੂੰ ਅਮਿਤ ਨਾਲ ਪਿਆਰ ਹੋ ਗਿਆ ਸੀ। ਅਮਿਤ ਜ਼ਿਆਦਾ ਦੇਰ ਤੱਕ ਆਪਣੇ ਪੈਰਾਂ 'ਤੇ ਖੜ੍ਹਾ ਨਹੀਂ ਰਹਿ ਸਕਦਾ ਸੀ ਤੇ ਉੱਥੇ ਹੀ ਬੈਠ। ਉਹਦੇ ਪੈਰਾਂ ਵਿੱਚ ਕਮਜ਼ੋਰੀ ਸੀ। ਹੌਲੀ-ਹੌਲੀ ਪਿਆਰ ਤੇ ਸੇਵਾ ਰੰਗ ਲਿਆਈ। ਇੱਕ ਦਿਨ ਅਮਿਤ ਆਪ ਖੜ੍ਹਾ ਹੋਇਆ ਤੇ ਤੁਰਿਆ ਵੀ। ਇਹ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਡਾਕਟਰ ਵੀ ਇਸ ਚਮਤਕਾਰ 'ਤੇ ਹੈਰਾਨ ਸੀ ਤੇ ਅਮਿਤ ਬਿਲਕੁਲ ਠੀਕ ਸੀ। ਉਸ ਰਾਤ ਰੋਟੀ ਖਾਣ ਤੋਂ ਬਾਅਦ ਮੈਂ ਕਮਰੇ ਵਿੱਚ ਜਾਣ ਲੱਗੀ ਤਾਂ ਉਹਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ ਕਿ ਤੇਰੀ ਥਾਂ ਉੱਥੇ ਨਹੀਂ, ਮੇਰੇ ਕਮਰੇ ਵਿੱਚ ਆ। ਅੱਜ ਤੂੰ ਮੇਰੇ ਕਮਰੇ ਵਿੱਚ ਹੀ ਰਹੇਂਗੀ। ਇਹ ਕਹਿ ਕੇ ਅਮਿਤ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਆਇਆ। ਕਮਰੇ ਵਿੱਚ ਪੈਰ ਰੱਖਦੇ ਹੀ ਮੈਨੂੰ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਸੀ। ਪੂਰਾ ਕਮਰਾ ਵਹੁਟੀ ਦੀ ਤਰ੍ਹਾਂ ਸਜਾਇਆ ਹੋਇਆ ਸੀ। ਮੈਂ ਹੈਰਾਨ ਹੋ ਕੇ ਅਮਿਤ ਵੱਲ ਦੇਖਿਆ। ਉਹਦੀਆਂ ਅੱਖਾਂ ਵਿੱਚ ਪਿਆਰ ਸੀ। ਮੈਂ ਉਹਦੇ ਇਰਾਦੇ ਸਮਝ ਗਈ ਸੀ ਤੇ ਜਲਦੀ ਹੀ ਮੈਂ ਅਮਿਤ ਦੇ ਸੀਨੇ ਵਿੱਚ ਆਪਣਾ ਮੂੰਹ ਲੁਕੋ ਲਿਆ ਸੀ। ਉਹਨੇ ਵੀ ਮੈਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ ਤੇ ਅੱਜ ਸਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣ ਲੱਗੀ ਸੀ। ਵਿਆਹ ਤੋਂ ਪੂਰੇ ਇੱਕ ਸਾਲ ਬਾਅਦ ਅਮਿਤ ਨੇ ਮੇਰੇ ਪਿਆਰ ਨੂੰ ਸਵੀਕਾਰ ਕੀਤਾ ਸੀ, ਮੈਨੂੰ ਘਰਵਾਲੀ ਹੋਣ ਦਾ ਦਰਜਾ ਦਿੱਤਾ ਸੀ। ਉਸ ਰਾਤ ਅਮਿਤ ਨੇ ਆਪਣੀ ਚਾਹਤ ਮੇਰੇ 'ਤੇ ਲੁਟਾਈ ਸੀ। ਉਹਦਾ ਪਿਆਰ ਨੂੰ ਪਾ ਕੇ ਮੈਂ ਬੜੀ ਖੁਸ਼ ਸੀ। ਮੈਂ ਉਹਦੇ ਚਿਹਰੇ ਵੱਲ ਦੇਖਿਆ ਤਾਂ ਅਚਾਨਕ ਮੈਨੂੰ ਉਹਦੇ 'ਤੇ ਫਿਰ ਪਿਆਰ ਆ ਗਿਆ। ਮੈਂ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਸਾਰੀ ਜ਼ਿੰਦਗੀ ਅਮਿਤ ਦੇ ਨਾਲ ਹੀ ਨਿਭਾਊਂਗੀ ਤੇ ਰੱਬ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਮੈਨੂੰ ਹਰ ਜਨਮ ਵਿੱਚ ਅਮਿਤ ਵਰਗਾ ਹੀ ਘਰ ਵਾਲਾ ਮਿਲੇ। ਹਾਂਜੀ, ਤੁਹਾਨੂੰ ਕਹਾਣੀ ਕਿਵੇਂ ਲੱਗੀ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਪਿਆਰ ਸੱਚਾ ਹੋਵੇ ਤਾਂ ਆਦਮੀ ਵੱਡੀ ਤੋਂ ਵੱਡੀ ਮੁਸ਼ਕਲ ਵੀ ਜਿੱਤ ਸਕਦਾ ਹੈ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।